ਇਲਜ਼ਾਮ ਸਾਡੇ ਤੇ ਆਉਂਦਾ ਵੀ ਤੁਸੀਂ ਅੰਦੋਲਨ ਦੇ ਵਿੱਚ ਕਿਉਂ ਨਹੀਂ ਆਏ? ਅਗਲੇ ਕਹਿੰਦੇ ਨੇ ਅਸੀਂ ਤੁਹਾਨੂੰ ਆਉਣ ਹੀ ਨਹੀਂ ਦੇਣਾ। ਫਰਕ ਹੋਇਆ ਦੋਵੇਂ ਗੱਲਾਂ 'ਚ।
ਖਟਾਸ ਆਈ ਕਿਉਂ? ਜਿਹੜੇ ਕਦੀ ਤੁਹਾਡੇ ਨਾਲ ਹੁੰਦੇ ਸੀ, ਤੁਹਾਡੇ ਇਸ਼ਾਰਿਆਂ ਦੇ ਉੱਤੇ ਕੰਮ ਕਰਦੇ ਹੁੰਦੇ ਸੀ, ਉਹਨਾਂ ਨੇ ਆਪਣੀਆਂ ਜਥੇਬੰਦੀਆਂ ਬਣਾ ਲਈਆਂ। ਸਿੱਧੇ ਤੌਰ ਦੇ ਉੱਤੇ ਮੈਂ ਨਵਦੀਪ ਉਹਨਾਂ ਦੀ ਗੱਲ ਕਰ ਲਾਂ, ਇਹ ਕਿਉਂ ਇੰਨਾ ਖਟਾਸ ਆ ਜਾਂਦੀ ਹੈ ਮਨਾਂ ਦੇ ਵਿੱਚ?
ਬਈ ਮੈਂ ਤੇ ਉਹਨਾਂ ਨੂੰ ਮਾਲਕ ਬਣਾ ਕੇ ਬਿਠਾ ਦਿੱਤਾ ਟੈਂਟ ਦੇ ਵਿੱਚ, ਅੰਦੋਲਨ ਦੇ ਵਿੱਚ ਚੌਧਰੀ ਬਣਾ ਕੇ ਬਿਠਾ ਦਿੱਤਾ। ਚੰਦਾ ਵੀ ਸਾਰਾ ਉਹਨਾਂ ਕੋਲ ਗਿਆ, ਸਮਾਨ ਵੀ ਸਾਰਾ ਉਹਨਾਂ ਕੋਲ ਆਇਆ। ਜਿਹੜੇ ਸੋਰਸ ਸੀ ਕਿਸੇ ਨੇ ਆ ਕੇ ਮਿਲਣਾ ਹੈ, ਉਹ ਵੀ ਉਹਨਾਂ ਕੋਲ ਸੀ। ਠੀਕ ਹੈ, ਇੰਨੀ ਚੌਧਰ ਤੋਂ ਬਾਅਦ ਵੀ ਜੇ ਕਿਸੇ ਨੂੰ ਚੌਧਰ ਹਜਮ ਨਹੀਂ ਹੁੰਦੀ ਤਾਂ ਮੈਂ ਕੀ ਕਰ ਸਕਦਾ ਹਾਂ? ਦੇਖੋ, ਮੈਂ ਹੀ ਛੋਟਾ ਹੋ ਕੇ ਗਿਆ, ਪੰਧੇਰ ਕੋਲ ਵੀ ਗਿਆ ਤੇ ਮੈਂ ਡੱਲੇਵਾਲ ਕੋਲ ਵੀ ਗਿਆ। ਡੱਲੇਵਾਲ ਨੇ ਕਮੇਟੀ ਬਣਾਈ ਸੀ, ਉਸ ਕਮੇਟੀ ਕੋਲ ਗਿਆ। ਮੈਂ ਪ੍ਰਸਤਾਵ ਰੱਖਿਆ ਵੀ ਸਾਰੇ ਸੰਗਠਨਾਂ ਚੋਂ ਬੰਦੇ ਲੈ ਕੇ ਕਮੇਟੀ ਬਣਾ ਲਿਓ ਤੇ ਉਹ ਕਮੇਟੀ ਅੰਦੋਲਨ ਲੜੇ। ਮੈਂ ਹੁਣ ਵੀ ਕਹਿ ਰਿਹਾ, ਤੁਹਾਡੇ ਮਾਧਿਅਮ ਤੋਂ ਵੀ ਕਹਿ ਰਿਹਾ ਵੀ ਸਾਰੇ ਇਕੱਠੇ ਹੋ ਕੇ ਕਮੇਟੀ ਬਣਾ ਲਿਓ।
ਰਾਮਲੀਲਾ ਮੈਦਾਨ ਦੇ ਵਿੱਚ ਮੌਜੂਦ ਹਾਂ, ਕਿਸਾਨਾਂ ਦੀ ਮਹਾਪੰਚਾਇਤ ਹੈ। ਗੁਰਨਾਮ ਸਿੰਘ ਚੜੂਨੀ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਚੜੂਨੀ ਸਾਹਿਬ, ਕਿਵੇਂ ਵੇਖਦੇ ਆ ਇਸ ਮਹਾਪੰਚਾਇਤ ਨੂੰ ਔਰ ਉਹ ਗਰਾਊਂਡ, ਉਹ ਜਗ੍ਹਾ ਜਿਸ ਦੇ ਉੱਤੇ ਕਿਸਾਨ ਆਉਣ ਵਾਸਤੇ ਤਾਂ ਬਹੁਤ ਵਾਰ ਕਹਿ ਚੁੱਕੇ ਸੀ ਦਿੱਲੀ ਨੂੰ, ਪਰ ਕਦੀ ਆਉਣ ਨਹੀਂ ਦਿੱਤਾ ਗਿਆ, ਬੈਰੀਕੇਡ ਲਈ ਲਾ ਦਿੱਤੀ ਜਾਂਦੀ ਸੀ, ਕਿਸਾਨਾਂ ਨੂੰ ਦਿੱਲੀ ਦੇ ਬਾਹਰ ਹੀ ਡੱਕ ਦਿੱਤਾ ਜਾਂਦਾ?
ਦੇਖੋ, ਅੱਜ ਇਹਨਾਂ ਨੇ ਪਰਮਿਸ਼ਨ ਦਿੱਤੀ ਸੀ ਆਉਣ ਦੀ, ਤੇ ਪਰਮਿਸ਼ਨ ਲੈ ਕੇ ਆਏ ਆ ਤੇ ਬਾਕੀ ਇੰਨਾ ਵੱਡਾ ਰਾਮਲੀਲਾ ਗਰਾਊਂਡ ਅੱਜ ਖਚਾ ਖਚ ਭਰਿਆ ਹੋਇਆ ਹੈ, ਕਈ ਲੱਖਾਂ ਦੀ ਭੀੜ ਹੈ ਤੇ ਇਹ ਕਿਸਾਨਾਂ ਦਾ ਇੱਕ ਸੈਂਪਲ ਹੈ ਕਿ ਵੀ ਕਿਸਾਨ ਅਜੇ ਜਿਉਂਦਾ ਹੈ ਤੇ ਸਰਕਾਰ ਇਹਨਾਂ ਦੀ ਗੱਲ ਮੰਨੇ।
ਤੁਸੀਂ ਹਰਿਆਣੇ ਦੇ ਵਿੱਚ ਬੈਠੇ ਹੋਏ ਸੀ ਔਰ ਹਰਿਆਣੇ ਦੇ ਹੀ ਬਾਰਡਰਾਂ ਦੇ ਉੱਤੇ ਸ਼ੰਭੂ ਦੀ ਗੱਲ ਕਰ ਲਈਏ, ਖਨੌਰੀ ਦੀ ਗੱਲ ਕਰ ਲਈਏ, ਜੋ ਘਟਨਾਵਾਂ ਵਾਪਰੀਆਂ, ਜੋ ਸਮੀਕਰਨ ਉੱਥੇ ਬਣੇ, ਤੁਸੀਂ ਉਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ?
ਸਾਨੂੰ ਉਹਨਾਂ ਨੇ ਆਉਣ ਨਹੀਂ ਦਿੱਤਾ ਆਪਣੇ ਅੰਦੋਲਨ ਦੇ ਵਿੱਚ। ਉਹਨਾਂ ਕਿਹਾ ਵੀ ਜਿਹੜਾ ਇਲੈਕਸ਼ਨ ਲੜਦਾ ਹੈ ਜਾਂ ਉਹਦੇ ਬਾਰੇ ਸੋਚਦਾ ਹੈ, ਉਹ ਬੰਦਾ ਜਿਹੜਾ ਹੈ ਕਿਸਾਨ ਯੂਨੀਅਨ ਸਾਡੇ ਨਾਲ ਅੰਦੋਲਨ ਦੇ ਵਿੱਚ ਨਾ ਆਏ। ਉਹਨਾਂ ਨੇ ਸਾਨੂੰ ਆਉਣ ਨਹੀਂ ਦਿੱਤਾ ਤੇ ਇਸ ਕਰਕੇ ਜਿਹੜਾ ਹੈ ਸਾਡੀ ਮਜਬੂਰੀ ਸੀ ਉੱਥੇ ਨਾ ਜਾਣਾ, ਸਾਡੀ ਮਜਬੂਰੀ ਸੀ ਉੱਥੇ ਨਾ ਜਾਣਾ। ਤੇ ਹੁਣ ਜਿਹੜਾ ਐਸਕੇਐਮ ਨਾਲ ਸਮਝੌਤਾ ਹੋਇਆ ਤੇ ਅਸੀਂ ਪ੍ਰਯਾਸ ਹੈ ਸਾਡਾ ਕਿ ਵੀ ਸਾਰੇ ਇਕੱਠੇ ਹੋ ਕੇ ਅੱਗੇ ਵਾਸਤੇ ਲੜਨ।
ਪਰ ਕਿਵੇਂ ਦੇਖਦੇ ਹੋ ਜਦੋਂ ਇਲਜ਼ਾਮਬਾਜ਼ੀਆਂ ਹੋ ਜਾਂਦੀਆਂ ਨੇ, ਸ਼ੰਭੂ ਖਨੌਰੀ ਦੇ ਉੱਤੇ ਬੈਠੇ ਹੋਏ ਕਿਸਾਨਾਂ ਦੇ ਉੱਤੇ ਜਾਂ ਜਥੇਬੰਦੀਆਂ ਦੇ ਉੱਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਇਹਨਾਂ 'ਚ ਆਰਐਸਐਸ ਨੇ ਘੁਸਪੈਠ ਕਰ ਦਿੱਤੀ ਹੈ, ਔਰ ਦੂਸਰੇ ਪਾਸੇ ਇੱਧਰਲੇ ਜੇ ਗੱਲ ਕਰੀਏ ਤਾਂ ਉਹ ਕਿਸਾਨ ਕਹਿੰਦੇ ਨੇ ਕਿ ਅਸੀਂ ਤਾਂ ਗੱਲਬਾਤ ਕਰਨ ਨੂੰ ਤਿਆਰ ਹਾਂ ਲੀਡਰਾਂ ਦੇ ਨਾਲ, ਪਰ ਉਹ ਹੀ ਨਹੀਂ ਆਉਣ ਨੂੰ ਰਾਜ਼ੀ, ਚੌਧਰ ਦੀ ਲੜਾਈ ਬਣੀ ਹੋਈ ਹੈ। ਇਹ ਤਮਾਮ ਚੀਜ਼ਾਂ ਤੁਸੀਂ ਕਿਵੇਂ ਨਜ਼ਰ ਮਾਰਦੇ ਹੋ?
ਦੇਖੋ, ਮੈਂ ਹੀ ਛੋਟਾ ਹੋ ਕੇ ਗਿਆ, ਪੰਧੇਰ ਕੋਲ ਵੀ ਗਿਆ ਤੇ ਮੈਂ ਡੱਲੇਵਾਲ ਕੋਲ ਵੀ ਗਿਆ। ਡੱਲੇਵਾਲ ਨੇ ਕਮੇਟੀ ਬਣਾਈ ਸੀ, ਉਸ ਕਮੇਟੀ ਕੋਲ ਗਿਆ। ਮੈਂ ਪ੍ਰਸਤਾਵ ਰੱਖਿਆ ਵੀ ਸਾਰੇ ਸੰਗਠਨਾਂ ਚੋਂ ਬੰਦੇ ਲੈ ਕੇ ਕਮੇਟੀ ਬਣਾ ਲਿਓ ਤੇ ਉਹ ਕਮੇਟੀ ਅੰਦੋਲਨ ਲੜੇ। ਮੈਂ ਹੁਣ ਵੀ ਕਹਿ ਰਿਹਾ, ਤੁਹਾਡੇ ਮਾਧਿਅਮ ਤੋਂ ਵੀ ਕਹਿ ਰਿਹਾ ਵੀ ਸਾਰੇ ਇਕੱਠੇ ਹੋ ਕੇ ਕਮੇਟੀ ਬਣਾ ਲਿਓ, ਸਾਰੇ ਸੰਗਠਨਾਂ ਚੋਂ ਬੰਦੇ ਲੈ ਲਿਓ ਤੇ ਇੱਕ ਕਮੇਟੀ ਬਣਾ ਲਿਓ, ਉਹ ਕਮੇਟੀ ਅੰਦੋਲਨ ਲੜੇ।
ਠੀਕ ਹੈ, ਚੌਧਰ ਦੀ ਲੜਾਈ ਫਿਰ ਜੇ ਜੋ ਜਥੇਬੰਦੀਆਂ ਹੋਰਾਂ ਨੂੰ ਨਹੀਂ ਰਲਾ ਰਹੀਆਂ ਜਾਂ ਗੱਲਬਾਤ ਨਹੀਂ ਕਰ
ਦੇਖੋ, ਇਹ ਤੇ ਉਹਨਾਂ ਨੂੰ ਪੁੱਛੋ। ਇਲਜ਼ਾਮ ਸਾਡੇ ਤੇ ਆਉਂਦਾ ਵੀ ਤੁਸੀਂ ਅੰਦੋਲਨ ਦੇ ਵਿੱਚ ਕਿਉਂ ਨਹੀਂ ਆਏ? ਅਗਲੇ ਕਹਿੰਦੇ ਨੇ ਅਸੀਂ ਤੁਹਾਨੂੰ ਆਉਣ ਹੀ ਨਹੀਂ ਦੇਣਾ।
ਫਰਕ ਹੋਇਆ ਦੋਏ ਗੱਲਾਂ 'ਚ। ਤੇ ਫਿਰ ਮੈਂ ਉਹਨਾਂ ਕੋਲ ਗਿਆ ਵੀ ਨਾ ਭਰਾ, ਆਪਾਂ ਇਕੱਠੇ ਹੋ ਜਾਈਏ।
ਪਰ ਇੰਨੀ ਖਟਾਸ ਆਈ ਕਿਉਂ? ਜਿਹੜੇ ਕਦੀ ਤੁਹਾਡੇ ਨਾਲ ਹੁੰਦੇ ਸੀ, ਤੁਹਾਡੇ ਇਸ਼ਾਰਿਆਂ ਦੇ ਉੱਤੇ ਕੰਮ ਕਰਦੇ ਹੁੰਦੇ ਸੀ, ਉਹਨਾਂ ਨੇ ਆਪਣੀਆਂ ਜਥੇਬੰਦੀਆਂ ਬਣਾ ਲਈਆਂ। ਸਿੱਧੇ ਤੌਰ ਦੇ ਉੱਤੇ ਮੈਂ ਨਵਦੀਪ ਉਹਨਾਂ ਦੀ ਗੱਲ ਕਰ ਲਾਂ, ਇਹ ਕਿਉਂ ਇੰਨਾ ਖਟਾਸ ਆ ਜਾਂਦੀ ਹੈ ਮਨਾਂ ਦੇ ਵਿੱਚ?
ਇਹ ਸਵਾਲ ਮੇਰੇ ਤੋਂ ਨਹੀਂ ਬਣਦਾ, ਇਹ ਸਵਾਲ ਉਹਨਾਂ ਤੋਂ ਬਣਦਾ।
ਅਸੀਂ ਉਹਨਾਂ ਨੂੰ ਵੀ ਪੁੱਛਦੇ ਹੁੰਦੇ ਆ ਤਾਂ, ਕਿਉਂਕਿ ਤੁਹਾਡੇ ਨਾਲ ਤਾਂ ਜੁੜੇ ਹੋਏ ਸੀ, ਤੁਸੀਂ ਉਹਨਾਂ ਨੂੰ ਲੀਡ ਕੀਤਾ। ਸਿੰਘੂ ਆਉਣ ਦੇ ਵਿੱਚ ਤੁਹਾਡਾ ਉਦੋਂ ਇੱਕ ਵੱਡਾ ਯੋਗਦਾਨ ਸੀ, ਤੁਹਾਡੀ ਜਥੇਬੰਦੀ ਦਾ ਬਹੁਤ ਵੱਡਾ ਯੋਗਦਾਨ।
ਕਹਿ ਰਿਹਾ ਵਾਂ ਬਈ ਮੈਂ ਤੇ ਉਹਨਾਂ ਨੂੰ ਮਾਲਕ ਬਣਾ ਕੇ ਬਿਠਾ ਦਿੱਤਾ ਟੈਂਟ ਦੇ ਵਿੱਚ, ਅੰਦੋਲਨ ਦੇ ਵਿੱਚ ਚੌਧਰੀ ਬਣਾ ਕੇ ਬਿਠਾ ਦਿੱਤਾ। ਚੰਦਾ ਵੀ ਸਾਰਾ ਉਹਨਾਂ ਕੋਲ ਗਿਆ, ਸਮਾਨ ਵੀ ਸਾਰਾ ਉਹਨਾਂ ਕੋਲ ਆਇਆ, ਜਿਹੜੇ ਸੋਰਸ ਸੀ ਕਿਸੇ ਨੇ ਆ ਕੇ ਮਿਲਣਾ ਹੈ ਉਹ ਵੀ ਉਹਨਾਂ ਕੋਲ ਸੀ। ਠੀਕ ਹੈ, ਇੰਨੀ ਚੌਧਰ ਤੋਂ ਬਾਅਦ ਵੀ ਜੇ ਕਿਸੇ ਨੂੰ ਚੌਧਰ ਹਜਮ ਨਹੀਂ ਹੁੰਦੀ ਤਾਂ ਮੈਂ ਕੀ ਕਰ ਸਕਦਾ ਵਾਂ?
ਮਨ ਉਦਾਸ ਹੁੰਦਾ ਕਿ ਇੰਨਾ ਸਾਥ ਦਿੱਤਾ, ਇੰਨਾ ਨਾਲ ਰਹੇ?
ਮਨ ਕੋਈ ਉਦਾਸ ਨਹੀਂ ਹੁੰਦਾ, ਇਹ ਤਾਂ ਉਸ ਮਾਲਕ ਦੀ ਮਰਜ਼ੀ ਹੈ, ਜਿਹਦੇ ਨਾਲ ਜਿੰਨਾ ਸੰਬੰਧ ਓਨੇ ਚਿਰ ਹੀ ਰਹਿਣਾ ਹੈ। ਠੀਕ ਹੈ, ਇਸ ਤਰ੍ਹਾਂ ਤੇ ਆਪਣਾ ਪਰਿਵਾਰ ਵੀ ਜਿਹੜਾ ਹੈ ਕੋਈ ਸਦਾ ਸਦਾ ਹੀ ਹਜ਼ਾਰਾਂ ਸਾਲ ਤੇ ਥੋੜ੍ਹਾ ਹੀ ਰਹਿੰਦਾ ਇਕੱਠਾ, ਇਹ ਤਾਂ ਹੁੰਦਾ ਰਹਿੰਦਾ ਹੈ।
ਅੱਜ ਦੀ ਇਸ ਮਹਾਪੰਚਾਇਤ ਤੋਂ ਕੀ ਸੁਨੇਹਾ ਤੁਹਾਨੂੰ ਲੱਗਦਾ ਜਾਊਗਾ ਦਿੱਲੀ ਦੀਆਂ ਬਰੂਹਾਂ ਦੇ ਉੱਤੇ, ਦਿੱਲੀ ਸਰਕਾਰ ਦੇ ਉੱਤੇ?
ਦੇਖੋ, ਦਿੱਲੀ ਸਰਕਾਰ ਤੇ ਜਾਏਗਾ ਕਿ ਵੀ ਕਿਸਾਨ ਇੰਨੀ ਵੱਡੀ ਸੰਖਿਆ ਦੇ ਵਿੱਚ ਜਿਹੜਾ ਇਕੱਠਾ ਹੋਇਆ ਹੈ, ਇਹਦਾ ਮਤਲਬ ਇਹ ਹੈ ਕਿ ਵੀ ਕਿਸਾਨ ਅੱਗੇ ਕੁਝ ਵੀ ਕਰ ਸਕਦਾ ਹੈ।
ਧੰਨਵਾਦ ਚੜੂਨੀ ਸਾਹਿਬ। ਤਾਂ ਇਹੀ ਗੱਲ ਕਰ ਰਹੇ ਨੇ ਕਿ ਕਿਸਾਨ ਜੇ ਇੰਨੀ ਵੱਡੀ ਸੰਖਿਆ 'ਚ ਕਹਿੰਦੇ ਇੱਥੇ ਇਕੱਠਾ ਹੋਇਆ ਤਾਂ ਅੱਗੇ ਕਿਸਾਨ ਕੁਝ ਵੀ ਕਰ ਸਕਦਾ ਹੈ। ਮਹਾਪੰਚਾਇਤ ਤੋਂ ਇਸ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਸੀ।